ਅੱਜ ਆਪਾਂ ਗੱਲ ਕਰਾਂਗੇ ਪਿੰਡਾਂ ਦੇ ਸੱਥਾਂ ਦੇ ਵਿੱਚ, ਪਿੰਡ ਦੀ ਸੱਥ ਦੇ ਵਿੱਚ ਆਏ ਆ ਕਿ ਲੋਕ ਕੀ ਸੋਚਦੇ ਆ ਵੀ ਪਿੰਡਾਂ ਦੇ ਅੰਦਰ ਕੀ ਹਾਲਾਤ ਹੈ ਇਸ ਚੀਜ਼ ਨੂੰ ਲੈ ਕੇ, ਇਹ ਕੀ ਲੋਕਾਂ ਦੇ ਮਨਾਂ ਦੇ ਵਿੱਚ ਆ jagjeet singh dallewal ਬਾਰੇ।
ਹਾਂਜੀ, ਮਾੜੀ ਗੱਲ ਆ, ਉਹਨਾਂ ਦੀ ਸੁਣਵਾਈ ਕਰਨੀ ਚਾਹੀਦੀ ਹੈਗੀ ਆ। ਇੰਨਾ ਚਿਰ ਹੋ ਗਿਆ ਉੱਥੇ ਧਰਨੇ ਲੱਗੇ ਵੇ ਆ, ਇਹ ਸੁਣ ਹੀ ਨਹੀਂ ਰਹੇ ਜੀ ਕਿਸੇ ਦੀ ਗੱਲਬਾਤ। ਕੋਰਟਾਂ ਦੀ ਵੀ ਨਹੀਂ ਸੁਣਦੇ ਗੇ, ਆਪਣੀ ਤਾਂ ਸੁਣਨੀ ਕੀ ਸੀ। ਮਾੜੀ ਗੱਲ ਹੈ ਬਹੁਤ।
ਸੁਪਰੀਮ ਕੋਰਟ ਨੇ ਕੱਲ੍ਹ ਇੱਕ ਕਮੇਟੀ ਬਣਾਈ, ਉਹਨੇ ਕਿਹਾ ਵੀ ਤੁਸੀਂ ਜਾਓ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੋ। ਤੇ ਸੁਪਰੀਮ ਕੋਰਟ ਡੱਲੇਵਾਲ ਸਾਹਿਬ ਦੀ ਜਿਹੜੀ ਭੁੱਖ ਹੜਤਾਲ ਆ ਉਹ ਤਾਂ ਖਤਮ ਕਰਾਉਣਾ ਚਾਹੁੰਦਾ, ਪਰ ਕੇਂਦਰ ਸਰਕਾਰ ਤੇ ਉਹ ਵੀ ਨਹੀਂ ਦਬਾਅ ਪਾ ਰਹੀ।
ਵੀ ਐਂ ਦਬਾਅ ਨਹੀਂ ਪੈ ਸਕਦਾ ਵੀ ਨਹੀਂ ਚੱਕ ਸਕਦੇ ਵੀ ਕਹਿਣ ਦਾ ਮਤਲਬ ਵੀ ਕਿਉਂਕਿ ਇਹ ਜਨਤਾ ਦਾ ਵੀ ਬਹੁਤ ਜ਼ਿਆਦਾ ਜ਼ੋਰ ਹੈ ਵੀ ਬਹੁਤ ਲੋਕ ਪਿੰਡਾਂ ਦੇ ਵਿੱਚ ਉੱਠ ਉੱਠ ਤੁਰੇ ਜਾਂਦੇ ਉਹਨਾਂ ਦੇ ਨਾਲ।
ਕੋਈ ਹੌਸਲਾ ਉਹਨਾਂ ਨੂੰ ਤਾਂ ਉੱਠਣ ਤੇ ਤਾਂ ਹੀ ਹੋ ਸਕਦਾ ਸੀ ਜੇ ਸਰਕਾਰ ਮੰਨ ਜਾਂਦੀ, ਕੁਛ ਟਾਈਮ ਕੱਢ ਜਾਂਦਾ। ਹੁਣ ਤਾਂ ਖਤਮ ਹੈ ਸਰੀਰ ਉਹਦਾ ਜੀ।
ਮੈਨੂੰ ਲੱਗਦਾ ਹੁਣ ਤਾਂ ਜਿਹੜਾ ਹੁਣ ਤਾਂ ਰਿਕਵਰ ਵੀ ਨਹੀਂ ਹੋ ਪਾਉਣਾ ਵੀ ਜਿਹੜਾ ਨਾ ਵੀ ਕਹੀਏ ਆਪਾਂ ਵੀ ਵੀ ਹੁਣ ਅੱਜ ਖਤਮ ਕਰਾ ਦੇਣ ਤਾਂ ਰਿਕਵਰੀ ਵੀ ਬਹੁਤ ਮੁਸ਼ਕਿਲ,
ਹੁਣ ਬਹੁਤ ਬਹੁਤ ਮੁਸ਼ਕਲ ਹੈ, ਬਹੁਤ ਦਿਨ ਉੱਤੋਂ ਹੀ ਲੰਘ ਚੱਕ- ਚੁੱਕੇ ਆ।
ਕਿਉਂਕਿ ਉਹ ਤਾਂ ਕਹਿਣਾ ਕਿਸਾਨ ਜਥੇਬੰਦੀਆਂ ਦਾ ਤੇ ਜੇ ਵੀ ਕਹਿੰਦੇ ਵੀ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਅਗਲੇ ਬੰਦੇ ਹੋਰ ਬਹਿ ਜਾਣਗੇ।
ਉਹ ਤਾਂ ਬੈਠ ਜਾਣਗੇ ਜੀ। ਪਹਿਲਾਂ ਤਾਂ ਸਭ ਤੋਂ ਪਹਿਲੀ ਗੱਲ ਤਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ? ਹਾਂ, ਉਹ ਇਹਨਾਂ ਦਾ ਕੋਈ ਪੈਸੇ ਵੰਡਣ ਦਾ ਰੌਲਾ ਹੈ ਕਿ ਕੀ ਰੌਲਾ, ਕਿਉਂ ਨਹੀਂ ਉੱਥੇ ਇਕੱਠੇ ਹੁੰਦੇ ਗੇ?
ਇਹਦੇ ਮਤਲਬ ਤਾਂ ਸਰਕਾਰ ਨੂੰ ਤਾਂ ਫਿਰ ਸਿੱਧਾ ਹੀ ਸੰਦੇਸ਼ ਆ ਵੀ ਇਹ ਆਪਸ ਵਿੱਚ ਹੈ ਹੀ ਨਹੀਂ ਇੱਕ।
ਇਹ ਪਾਟੇ ਦਿਸੇ ਜਾਂਦੇ ਕਰਕੇ ਤਾਂ ਹੀ ਇੰਨਾ ਕੰਮ ਸੰਘਰਸ਼ ਲੰਮਾ ਹੋ ਗਿਆ।
ਫਿਰ ਇਹ ਕਿਤੇ ਇਹ ਆ ਵੀ ਕ੍ਰੈਡਿਟ ਲੈਣ ਦੀ ਹੋੜ ਹੈ ਵੀ ਦੂਜੇ ਦੂਜੀਆਂ ਜਥੇਬੰਦੀਆਂ ਕਹਿੰਦੀਆਂ ਵੀ ਕਦੇ ਡੱਲੇਵਾਲ ਸਾਹਿਬ ਦੇ ਨਾਂ ਤੇ ਨਾ ਦੁਨੀਆ ਉਹ ਹੋ ਜੇ ਵੀ ਇਹਨਾਂ ਨੇ ਲੈ ਕੇ ਦਿੱਤੀ ਐਮਐਸਪੀ, ਸਾਡਾ ਨਾਂ ਨਾ ਆਵੇ।
ਉਹ ਇਹ ਤਾਂ ਹੁੰਦਾ ਹੀ ਹੈ ਵੀ ਮੂਹਰੇ ਡੱਲੇਵਾਲ ਦਾ ਕਿਤੇ ਨਾਂ ਚਮਕ ਜੂਗਾ, ਇਹ ਪਾਰਟੀ ਚਮਕ ਜੂ, ਅਸੀਂ ਤਾਂ ਮਗਰ ਰਹਿ ਗਏ ਹਾਂ। ਇਹ ਤਾਂ ਫਰਕ ਦਿਸੀ ਜਾਂਦਾ ਵੀ ਜਦੋਂ ਇੱਕ ਥਾਂ ਇਕੱਠੇ ਤੁਸੀਂ ਇਕੱਠੇ ਨਹੀਂ ਹੋ ਰਹੇ ਗੇ, ਪਿੰਡਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਜਥੇਬੰਦੀਆਂ ਬੈਠੀਆਂ, ਵੀ ਜਦੋਂ ਤੁਸੀਂ ਇੱਕ ਥਾਂ ਤੁਸੀਂ ਨਹੀਂ ਇਕੱਠੇ ਹੋ ਕੇ ਤੁਰਦੇ ਗਏ ਤੇ ਫਿਰ ਗਾਂਹ ਜਾ ਕੇ ਕਿਵੇਂ ਇਕੱਠੇ ਹੋਗੇ? ਪਿੰਡ ਦੇ ਵਿੱਚ ਨਹੀਂ ਇਕੱਠੇ ਹੋਏਗੇ।
ਉਹ ਕਹਿੰਦੇ ਸਾਡੀਆਂ ਮੰਗਾਂ ਤੇ ਇੱਕੋ, ਲੜਨ ਦੇ ਢੰਗ ਅੱਡੋ ਅੱਡ ਹੈ।
ਨਹੀਂ, ਲੜੀ ਜਾਣ ਫਿਰ ਆਪਦੇ ਢੰਗ ਨਾਲ ਹੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ daily desk tv ਦੇ ਨਾਲ। jagjeet singh dallewal ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਮੁੱਖ ਮੰਗ ਐਮਐਸਪੀ ਦੀ ਮੰਗ ਨੂੰ ਲੈ ਕੇ ਲਗਾਤਾਰ ਮਰਨ ਵਰਤਨ ਕੀਤਾ ਜਾ ਰਿਹਾ। ਉਹਨਾਂ ਦੀ ਹਾਲਤ ਅੱਜ ਸਵੇਰ ਹੀ ਖਬਰਾਂ ਆ ਰਹੀਆਂ ਸੀ ਕਿ ਬਹੁਤ ਜ਼ਿਆਦਾ ਗੰਭੀਰ ਹੁੰਦੀ ਜਾ ਰਹੀ ਹੈ ਕਿ ਉਹਨਾਂ ਦੇ ਕਦੇ ਵੀ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਅੱਜ ਆਪਾਂ ਗੱਲ ਕਰਾਂਗੇ ਪਿੰਡਾਂ ਦੇ ਸੱਥਾਂ ਦੇ ਵਿੱਚ, ਪਿੰਡ ਦੀ ਸੱਥ ਦੇ ਵਿੱਚ ਆਏ ਆ ਕਿ ਲੋਕ ਕੀ ਸੋਚਦੇ ਆ ਵੀ ਪਿੰਡਾਂ ਦੇ ਅੰਦਰ ਕੀ ਹਾਲਾਤ ਹੈ ਇਸ ਚੀਜ਼ ਨੂੰ ਲੈ ਕੇ, ਇਹ ਕੀ ਲੋਕਾਂ ਦੇ ਮਨਾਂ ਦੇ ਵਿੱਚ ਆ jagjeet singh dallewal ਬਾਰੇ, ਇਹ ਆਪਾਂ ਸਾਰੀ ਗੱਲਬਾਤ ਅੱਜ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਲੱਗਦਾ ਵੀ ਇੰਨੀ ਇੰਨਾ ਲੰਮਾ ਸਮਾਂ ਹੋ ਗਿਆ ਤੇ ਹੁਣ ਉਹਨਾਂ ਦੀ ਜਾਨ ਨੂੰ ਦਿਨ ਬ ਦਿਨ ਖਤਰਾ ਵੱਧਦਾ ਜਾ ਰਿਹਾ, ਸਰਕਾਰ ਹਜੇ ਤੱਕ ਕੁਛ ਉਹਦੀ ਸੁਣਵਾਈ ਨਹੀਂ ਕਰ ਰਹੀ?
ਹਾਂਜੀ, ਮਾੜੀ ਗੱਲ ਆ, ਉਹਨਾਂ ਦੀ ਸੁਣਵਾਈ ਕਰਨੀ ਚਾਹੀਦੀ ਹੈਗੀ ਆ। ਇੰਨਾ ਚਿਰ ਹੋ ਗਿਆ ਉੱਥੇ ਧਰਨੇ ਲੱਗੇ ਵੇ ਆ, ਇਹ ਸੁਣ ਹੀ ਨਹੀਂ ਰਹੇ ਜੀ ਕਿਸੇ ਦੀ ਗੱਲਬਾਤ। ਕੋਰਟਾਂ ਦੀ ਵੀ ਨਹੀਂ ਸੁਣਦੇ ਗੇ, ਆਪਣੀ ਤਾਂ ਸੁਣਨੀ ਕੀ ਸੀ। ਮਾੜੀ ਗੱਲ ਹੈ ਬਹੁਤ।
ਸੁਪਰੀਮ ਕੋਰਟ ਨੇ ਕੱਲ੍ਹ ਇੱਕ ਕਮੇਟੀ ਬਣਾਈ, ਉਹਨੇ ਕਿਹਾ ਵੀ ਤੁਸੀਂ ਜਾਓ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੋ, ਤੇ ਲੱਗਦਾ ਵੀ ਉਹ ਮਨਾ ਲੂਗੀ ਕਮੇਟੀ?
ਮੁਸ਼ਕਲ ਹੈ ਜੀ। ਉਹ ਤਾਂ ਚੱਕਣ ਨੂੰ ਵੀ ਫਿਰਦੇ ਸੀ ਉੱਥੋਂ ਜੀ, ਕਹਿੰਦੇ ਚੱਕ ਕੇ ਲੈ ਚੱਲ ਗਏ ਸਰਕਾਰੀ ਹਸਪਤਾਲ ਦਾਖਲ ਕਰਾਈਏ, ਪਰ ਨਹੀਂ ਚੱਕਣ ਦਿੰਦੇ ਜਿਹੜੇ ਬੈਠੇ ਆ ਇੰਨੇ ਚਿਰ ਦੇ, ਕਦੋਂ ਚੱਕਣ ਦਿੰਦੇ ਆ ਉਹ।
ਬਾਈ ਜੀ, ਸੁਪਰੀਮ ਕੋਰਟ ਨੇ ਜਿਹੜੀ ਕਮੇਟੀ ਬਣਾਈ ਹੈ, ਉਹ ਜਿਹੜੇ ਕਹਿੰਦੇ ਆ ਵੀ ਉਹਨਾਂ ਡੱਲੇਵਾਲ ਸਾਹਿਬ ਨੇ ਉਸ ਕਮੇਟੀ ਨੂੰ ਵੀ ਕਿਹਾ ਵੀ ਤੁਸੀਂ ਸਾਨੂੰ ਕਹੀ ਜਾਂਦੇ ਹੋ ਵੀ ਕੇਂਦਰ ਸਰਕਾਰ ਤੇ ਵੀ ਦਬਾਅ ਪਾਓ, ਤੇ ਸੁਪਰੀਮ ਕੋਰਟ ਡੱਲੇਵਾਲ ਸਾਹਿਬ ਦੀ ਜਿਹੜੀ ਭੁੱਖ ਹੜਤਾਲ ਆ ਉਹ ਤਾਂ ਖਤਮ ਕਰਾਉਣਾ ਚਾਹੁੰਦਾ, ਪਰ ਕੇਂਦਰ ਸਰਕਾਰ ਤੇ ਉਹ ਵੀ ਨਹੀਂ ਦਬਾਅ ਪਾ ਰਹੇ।
ਵੀ ਐਂ ਦਬਾਅ ਨਹੀਂ ਪੈ ਸਕਦਾ ਵੀ ਨਹੀਂ ਚੱਕ ਸਕਦੇ ਵੀ ਕਹਿਣ ਦਾ ਮਤਲਬ ਵੀ ਕਿਉਂਕਿ ਇਹ ਜਨਤਾ ਦਾ ਵੀ ਬਹੁਤ ਜ਼ਿਆਦਾ ਜ਼ੋਰ ਹੈ, ਵੀ ਬਹੁਤ ਲੋਕ ਪਿੰਡਾਂ ਦੇ ਵਿੱਚ ਉੱਠ ਉੱਠ ਤੁਰੇ ਜਾਂਦੇ ਉਹਨਾਂ ਦੇ ਨਾਲ।
ਅੱਛਾ ਬਈ, ਤੁਹਾਨੂੰ ਲੱਗਦਾ ਵੀ ਇਹ ਲੰਮਾ ਸਮਾਂ ਹੋਰ ਉਹ ਆਪਣੀ ਜਾਨ ਤੇ ਖੇਡ ਪਾਉਣਗੇ ਵੀ ਉਹ ਲੱਗਦਾ ਜੀ ਤੁਹਾਨੂੰ?
ਨਹੀਂ ਜੀ, ਹੁਣ ਉਹਨੂੰ ਅੱਜ ਤਰਤਾਲੀ ਦਿਨ ਹੋ ਗਏ ਆ ਤੇ ਹੁਣ ਇਸ ਤੋਂ ਵੱਧ ਹੋਰ ਕੀ ਖੇ ਹੋ ਸਕਦਾ? ਆਪਾਂ ਤਰਤਾਲੀ ਮਿੰਟ ਨਹੀਂ ਲੇਟ ਬਹਿ ਸਕਦੇ ਗੇ। ਉਹ ਤਰਤਾਲੀ ਦਿਨਾਂ ਦੇ ਭੁੱਖੇ ਪਿਆਸੇ ਬੈਠੇ ਆ, ਬਜ਼ੁਰਗ ਸਰੀਰ ਆ, ਸੱਤਰ ਸਾਲ ਦੀ ਉਮਰ ਆ ਉਹਨਾਂ ਦੀ, ਤੇ ਹੋਰ ਇਹ ਉਹ ਤਾਂ ਹੁਣ ਖਤਮ ਹੀ ਹੈ ਮੰਨ ਲਓ। ਕੋਈ ਹੌਸਲਾ ਉਹਨਾਂ ਨੂੰ ਤਾਂ ਉੱਠਣ ਤੇ ਤਾਂ ਹੀ ਹੋ ਸਕਦਾ ਸੀ ਜੇ ਸਰਕਾਰ ਮੰਨ ਜਾਂਦੀ, ਕੁਛ ਟਾਈਮ ਕੱਢ ਜਾਂਦਾ। ਹੁਣ ਤਾਂ ਖਤਮ ਹੈ ਸਰੀਰ ਉਹਦਾ ਜੀ।
ਮੈਨੂੰ ਲੱਗਦਾ ਹੁਣ ਤਾਂ ਜਿਹੜਾ ਹੁਣ ਤਾਂ ਰਿਕਵਰ ਵੀ ਨਹੀਂ ਹੋ ਪਾਉਣਾ ਵੀ ਜਿਹੜਾ ਨਾ ਵੀ ਕਹੀਏ ਆਪਾਂ ਵੀ ਵੀ ਹੁਣ ਅੱਜ ਖਤਮ ਕਰਾ ਦੇਣ ਤਾਂ ਰਿਕਵਰੀ ਵੀ ਬਹੁਤ ਮੁਸ਼ ਮੁਸ਼ਕਲ,
ਹਾਂ ਹਾਂ, ਹੁਣ ਬਹੁਤ ਬਹੁਤ ਮੁਸ਼ਕਲ ਹੈ, ਬਹੁਤ ਦਿਨ ਉੱਤੋਂ ਹੀ ਲੰਘ ਚੱਕ ਚੁੱਕੇ ਆ, ਪਰ ਹਜੇ ਹੋਰ ਨਾ ਕੋਈ ਜਾਣ, ਇੱਕ ਤਾਂ ਜਾਣ ਵਾਲੀ ਹੈ ਹੈਗੀ ਹੈ, ਹੋਰ ਨਾ ਕੋਈ ਨਵੀਂ ਜਾਵੇ, ਹਜੇ ਵੀ ਸਰਕਾਰ ਸੁਣਵਾਈ ਕਰ ਲੇ।
ਕਿਉਂਕਿ ਤਾਂ ਕਹਿਣਾ ਕਿਸਾਨ ਜਥੇਬੰਦੀਆਂ ਦਾ ਤੇ ਜੇ ਵੀ ਕਹਿੰਦੇ ਵੀ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ ਤਾਂ ਅਗਲੇ ਬੰਦੇ ਹੋਰ ਬਹਿ ਜਾਣਗੇ।
ਉਹ ਤਾਂ ਬੈਠ ਜਾਣਗੇ ਜੀ। ਪਹਿਲਾਂ ਤਾਂ ਸਭ ਤੋਂ ਪਹਿਲੀ ਗੱਲ ਤਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ? ਹਾਂ, ਉਹ ਇਹਨਾਂ ਦਾ ਕੋਈ ਪੈਸੇ ਵੰਡਣ ਦਾ ਰੌਲਾ ਹੈ ਕਿ ਕੀ ਰੌਲਾ, ਕਿਉਂ ਨਹੀਂ ਉੱਥੇ ਇਕੱਠੇ ਹੁੰਦੇ ਗੇ?
ਜਦੋਂ ਚਾਰ ਤਰੀਕ ਨੂੰ ਡੱਲੇਵਾਲ ਸਾਹਿਬ ਨੇ ਇਕੱਠ ਰੱਖਿਆ, ਦੂਜੀਆਂ ਨੇ ਟੋਹਾਣੇ ਰੱਖ ਲਿਆ, ਇਹਦੇ ਮਤਲਬ ਤਾਂ ਸਰਕਾਰ ਨੂੰ ਤਾਂ ਫਿਰ ਸਿੱਧਾ ਹੀ ਸੰਦੇਸ਼ ਆ ਵੀ ਇਹ ਆਪਸ ਵਿੱਚ ਹੈ ਹੀ ਨਹੀਂ ਇੱਕ।
ਇਹ ਇਹ ਪਾਟੇ ਦਿਸੇ ਜਾਂਦੇ ਕਰਕੇ ਤਾਂ ਹੀ ਇੰਨਾ ਕੰਮ ਸੰਘਰਸ਼ ਲੰਮਾ ਹੋ ਗਿਆ। ਜੇ ਇਕੱਠੇ ਬੈਠੇ ਹੁੰਦੇ ਤੇ ਅੱਜ ਨੂੰ ਇਹ ਫੈਸਲਾ ਹੋ ਜਾਣਾ ਸੀਗਾ ਜੀ।
ਫਿਰ ਫਿਰ ਇਹ ਕਿਤੇ ਇਹ ਆ ਵੀ ਕ੍ਰੈਡਿਟ ਲੈਣ ਦੀ ਹੋੜ ਹੈ ਵੀ ਦੂਜੇ ਦੂਜੀਆਂ ਜਥੇਬੰਦੀਆਂ ਕਹਿੰਦੀਆਂ ਵੀ ਕਦੇ ਡੱਲੇਵਾਲ ਸਾਹਿਬ ਦੇ ਨਾਂ ਤੇ ਨਾ ਦੁਨੀਆ ਉਹ ਹੋ ਜੇ ਵੀ ਇਹਨਾਂ ਨੇ ਲੈ ਕੇ ਦਿੱਤੀ ਐਮਐਸਪੀ, ਸਾਡਾ ਨਾਂ ਨਾ ਆਵੇ।
ਉਹ ਇਹ ਤਾਂ ਹੁੰਦਾ ਹੀ ਹੈ ਵੀ ਮੂਹਰੇ ਡੱਲੇਵਾਲ ਦਾ ਕਿਤੇ ਨਾਂ ਚਮਕ ਜੂਗਾ, ਇਹ ਪਾਰਟੀ ਚਮਕ ਜੂ, ਅਸੀਂ ਤਾਂ ਮਗਰ ਰਹਿ ਗਏ ਹਾਂ।
ਇਹ ਤਾਂ ਕੋਈ ਪਿੰਡਾਂ ਦੇ ਵਿੱਚ ਕੋਈ ਵੀ ਗੱਲ ਹੋਵੇ, ਜਿਹੜਾ ਬੰਦਾ ਮੇਨ ਮਾੜੀ ਜਿਹੀ ਮੂਹਰੇ ਗੱਲ ਕਰਦਾ, ਉਹਦੀ ਗੱਲ ਦੀ ਕੋਈ ਸੁਣਵਾਈ ਨਹੀਂ ਗੀ।
ਤੇ ਫਿਰ ਜੇ ਅੱਜ ਵੀ ਚਲੋ ਘੱਟੋ ਘੱਟ ਆਪਾਂ ਇਹ ਕਹੀਏ ਵੀ ਇੱਕ ਬੰਦੇ ਦੀ ਜਾਨ ਦੇ, ਜੇ ਆਪਾਂ ਕਹੀਏ ਇਨਸਾਨੀਅਤ ਨਾਤੇ ਜਾਨ ਦੇ ਲਈ ਸਰਕਾਰਾਂ ਤਾਂ ਚਲੋ ਨਹੀਂ ਸੁਣਦੀਆਂ, ਕਿਸਾਨ ਜਥੇਬੰਦੀਆਂ ਤਾਂ ਇਕੱਠੀਆਂ ਹੋ ਕੇ ਉਹਦੀ ਉਹਨਾਂ ਦੀ ਜਾਨ ਬਚਾ ਸਕਦੀਆਂ।
ਨਹੀਂ, ਸਾਰੀਆਂ ਜਥੇਬੰਦੀਆਂ ਉਹਨਾਂ ਨੂੰ ਇੰਨੇ ਦਿਨ ਦੇ ਵਰਤ ਤੋਂ ਰੋਕ ਸਕਦੀਆਂ, ਵਰਜ ਸਕਦੀਆਂ ਸੀ ਵੀ ਸੰਘਰਸ਼ ਉਹੀ ਬੰਦਾ ਸੀ ਇੱਕ ਲੜਨ ਵਾਲਾ, ਉਹੀ ਖਤਮ ਹੋ ਗਿਆ ਤੇ ਗਾਂਹ ਕੀ ਕਰਨਗੇ? ਉਹ ਤਾਂ ਫਿਰ ਨਵੇਂ ਚੌਧਰ ਲੈਣ ਆਏ ਤਾਂ ਮੂਹਰੇ ਬਹੁਤ ਹੋਰ ਆ ਜਾਣਗੇ।
ਇੱਕ ਤਰੀਕੇ ਦੇ ਨਾਲ ਵੀ ਇੱਕ ਲੀਡਰ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਵਾਂਗੂ ਸਾਜ਼ਿਸ਼ ਹੈ ਨਾ।
ਸਾਜ਼ ਜਥੇਬੰਦੀਆਂ ਦੀ ਸਾਜ਼ਿਸ਼ ਵੀ ਹੋਈ ਪਈ ਹੈ, ਇਹ ਕਲੀਅਰ ਹੀ ਦਿਸੀ ਜਾਂਦਾ ਜਥੇਬੰਦੀ ਕੋਈ ਨਹੀਂ ਤਾਂ ਪਹੁੰਚਦੇ ਉੱਥੇ। ਜਦੋਂ ਆਮ ਜਨਤਾ ਪਹੁੰਚੀ ਜਾਂਦੀ ਹੈ ਉੱਥੇ, ਸੱਤਰ ਸੱਤਰ ਸਾਲ ਦੀਆਂ ਬਜ਼ੁਰਗ ਮਾਈਆਂ, ਜਿਹੜੇ ਗੁਰੂ ਕੇ ਕੋਠੇ ਤੋਂ ਮੌਤ ਹੋਈ ਹੈ ਮਾਈਆਂ ਦੀ, ਪੈਂਹਠ ਸਾਲ ਕੋਈ ਸੱਤਰ ਸਾਲ ਦੀ ਸੀ, ਉਹ ਪਹੁੰਚ ਗਏ। ਜਥੇਬੰਦੀਆਂ ਉੱਥੇ ਕਿਉਂ ਨਹੀਂ ਪਹੁੰਚਦੀਆਂ? ਗੇ ਝੰਡੇ ਚੱਕ ਕੇ ਇੱਥੇ ਪਿੰਡਾਂ ਨੂੰ ਤੁਰ ਪੈਂਦੇ ਆ, ਹੋਰ ਪਾਸੇ ਤੁਰੇ ਫਿਰਦੇ ਆ, ਉੱਥੇ ਕਿਉਂ ਨਹੀਂ ਜਾਂਦੇ?
ਇਹ ਤਾਂ ਫਿਰ ਇਹ ਵੀ ਤਾਂ ਹੈ ਨਾ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਪਤਾ ਲੱਗ ਰਿਹਾ ਵੀ ਇਹ ਤਾਂ ਇੱਕ ਨਹੀਂ, ਤੇ ਪਿੰਡਾਂ 'ਚ ਵੀ ਸਮਾਂ ਇਸ ਇਹਦੇ ਨਾਲ ਆਧਾਰ ਨਾ ਘਟੂਗਾ ਜਥੇਬੰਦੀਆਂ ਦਾ।
ਇਹ ਤਾਂ ਫਰਕ ਪੈਂਦਾ ਹੀ ਹੈ ਜੀ, ਇਹ ਤਾਂ ਫਰਕ ਦਿਸੀ ਜਾਂਦਾ ਵੀ ਜਦੋਂ ਇੱਕ ਥਾਂ ਇਕੱਠੇ ਤੁਸੀਂ ਇਕੱਠੇ ਨਹੀਂ ਹੋ ਰਹੇ ਗੇ, ਪਿੰਡਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਜਥੇਬੰਦੀਆਂ ਬੈਠੀਆਂ ਵੀ ਜਦੋਂ ਤੁਸੀਂ ਇੱਕ ਥਾਂ ਤੁਸੀਂ ਨਹੀਂ ਇਕੱਠੇ ਹੋ ਕੇ ਤੁਰਦੇ ਗਏ ਤੇ ਫਿਰ ਗਾਂਹ ਜਾ ਕੇ ਕਿਵੇਂ ਇਕੱਠੇ ਹੋਗੇ? ਪਿੰਡ ਦੇ ਵਿੱਚ ਨਹੀਂ ਇਕੱਠੇ ਹੋਏਗੇ।
ਉਹ ਕਹਿੰਦੇ ਸਾਡੀਆਂ ਮੰਗਾਂ ਤੇ ਇੱਕੋ, ਲੜਨ ਦੇ ਢੰਗ ਅੱਡੋ ਅੱਡ ਹੈ।
ਨਹੀਂ, ਲੜੀ ਜਾਣ ਫਿਰ ਆਪਦੇ ਢੰਗ ਨਾਲ ਹੀ, ਸਭ ਦੇ ਆਪਦੇ ਆਪਦੇ ਢੰਗ ਹੋਏ ਪਏ ਆ। ਜੇ ਮੰਗ ਇੱਕ ਹੁੰਦੀ ਤਾਂ ਫਿਰ ਇੱਕ ਥਾਂ ਜਾ ਕੇ ਬਹਿੰਦੇ। ਇੱਕ ਅਗਲੀ ਵਾਰ ਬੈਠੇ ਸੀਗੇ ਤੇ ਕੁਛ ਲੈ ਤੇ ਹੁਣ ਡੁੱਬ ਗਿਆ ਜੀ।
ਇਕੱਠੇ ਸੀਗੇ ਤਾਂ ਦੇਖ ਲਓ ਐਡਾ ਵੱਡਾ ਜਿਹੜਾ ਕਹਿੰਦੇ ਸੀ ਕਦੇ ਵੀ ਮੋਦੀ ਸਾਹਿਬ ਝੁਕ ਹੀ ਨਹੀਂ ਸਕਦੇ, ਉਹ ਵੀ ਝੁਕੇ।
ਹਾਂ, ਝੁਕ ਗਏ ਸੀ।
ਇੱਕੇ ਦੀ ਗੱਲ ਹੈ।
ਹਾਂ, ਏਕਾ ਹੋਣਾ ਚਾਹੀਦਾ ਸਾਰੀ ਜਥੇਬੰਦੀਆਂ ਦਾ ਤੇ ਮੋਦੀ ਸਾਹਿਬ ਵੀ ਮੰਨ ਜਾਣਗੇ, ਕੋਈ ਗੱਲ ਨਹੀਂ।
ਬਈ ਜੀ, ਜੇਕਰ ਇਦੋਂ ਵੀ ਦੋ ਚਾਰ ਦਿਨ ਵੱਧ ਪੈ ਗਏ ਤਾਂ ਡੱਲੇਵਾਲ ਸਾਹਿਬ ਦੀ ਨੂੰ ਜੇਕਰ ਕੁਝ ਹੋ ਵੀ ਜਾਂਦਾ, ਆਪਾਂ ਤਾਂ ਕਹਿੰਦੇ ਰੱਬ ਨੂੰ ਅਰਦਾਸ ਕਰਦੇ ਹਾਂ ਵੀ ਡੱਲੇਵਾਲ ਸਾਹਿਬ ਤੰਦਰੁਸਤ ਰਹਿਣ, ਹੋ ਵੀ ਜਾਂਦਾ ਤਾਂ ਫਿਰ ਪਿੰਡਾਂ 'ਚ ਬਹੁਤ ਮੁਸ਼ਕਲ ਹਾਲਾਤ ਬਣ ਸਕਦੇ।
ਹਾਂਜੀ ਹਾਂਜੀ, ਬਹੁਤ ਮੁਸ਼ਕਲ ਹਾਲਾਤ ਹੋ ਸਕਦੇ ਆ ਜੀ। ਅਤੇ ਬਾਕੀ ਜਥੇਬੰਦੀਆਂ ਜਿਹੜੀਆਂ ਇਹ ਬਣਾਏ ਆ ਯੂਨੀਅਨ ਜੀ, ਇਹਨਾਂ ਨੇ ਵੀ ਅੱਡੋ ਪੱਟੀ ਹੋਏ ਪਏ ਆ ਜੀ। ਇਹਨਾਂ ਨੂੰ ਇਕੱਠੇ ਰਹਿਣਾ ਚਾਹੀਦਾ ਸਾਰਿਆਂ ਨੂੰ ਜੀ, ਇਕੱਠੇ ਹੋ ਕੇ ਏਕਾ ਕਰਨ, ਏਕਾ ਨਾ ਸਾਰੇ ਇਕੱਠੇ ਹੋ ਕੇ ਚੱਲਣ ਜੀ, ਫਿਰ ਕੋਈ ਡੱਲੇਵਾਲ ਦਾ ਕੋਈ ਮਾੜਾ ਮੋਟਾ ਕੋਈ ਹੋ ਸਕਦਾ ਜੀ। ਬਾ ਫਤਿਹ।
ਸਰੀਰ ਤਾਂ ਜਦੋਂ ਕਹਿੰਦੇ ਤਰਤਾਲੀ ਚੁਤਾਲੀ ਦਿਨ, ਪੰਤਾਲੀ ਦਿਨ ਹੋ ਗਏ, ਡੇਢ ਮਹੀਨਾ ਹੀ ਹੋ ਗਿਆ, ਤੇ ਉਸ ਨੂੰ ਉਹਦੇ ਤਾਂ ਸਰੀਰ ਤਾਂ ਆਪਣੇ ਆਪ 'ਚ ਅੰਦਰ ਨੂੰ ਆਪ ਹੀ ਖਤਮ ਕਰ ਰਹੀ ਜਾਂਦਾ ਹੋਊਗਾ। ਤੇ ਹੁਣ ਹੋਰ ਵੀ ਜੇਕਰ ਪੰਜ ਚਾਰ ਦਿਨ ਪੈਂਦੇ ਆ ਤਾਂ ਫਿਰ ਬਹੁਤ ਔਖਾ ਹੋ ਜੂ।
ਔਖਾ ਹੀ ਹੈ ਜੀ, ਹੁਣ ਦਿਸੀ ਜਾਂਦਾ। ਹੁਣ ਇੱਕ ਵਾਰੀ ਤਾਂ ਜਵਾਬ ਹੀ ਦੇ ਗਏ ਸੀਗੇ ਡਾਕਟਰ, ਕਹਿੰਦੇ ਖਤਮ ਹੈ। ਚਲੋ ਫੇਰ ਪਰਮਾਤਮਾ ਨੇ ਸੁਣ ਲਈ।
ਕੇਰਾਂ ਦਾ ਜਵਾਬ ਦੇਤਾ ਸੀ ਇਹਨਾਂ ਨੇ, ਚੌਥੇ ਕੇ ਪੰਜਵੇਂ ਦੀ ਗੱਲ ਹੈ, ਇਹ ਤਾਂ ਖਤਮ ਹੋ ਗਿਆ।
ਬੇਹੋਸ਼ ਹੋ ਗਏ ਸੀ।
ਹਾਂ, ਬੇਹੋਸ਼ ਹੋ ਗਏ ਸੀ ਨਾ। ਹਾਂ, ਹੁਣ ਵੇਖੋ ਕੀ ਬਣਦਾ।
ਅੱਜ ਵੀ ਕਹਿੰਦੇ ਤਸਵੀਰਾਂ ਆ ਰਹੀਆਂ ਸੀ ਉੱਥੋਂ ਬਾਰਡਰ ਤੋਂ ਵੀ ਲੇਡੀਜ਼ ਤਾਂ ਰੋ ਰਹੀਆਂ ਸੀਗੀਆਂ ਵੀ ਉਹਨਾਂ ਦੇ ਹਾਲਾਤ ਬਹੁਤ ਖਰਾਬ ਹੋ ਗਏ।
ਰੋਣਾ ਹੀ ਹੈ ਜੀ ਫਿਰ, ਹੋਰ ਕੋਈ ਸੁਣਵਾਈ ਤਾਂ ਹੈ ਹੀ ਨਹੀਂ ਕਿਤੇ ਉਹਨਾਂ ਕੋਲੇ, ਹੈ ਕਿਤੇ ਸੁਣਵਾਈ ਦੀ ਨਹੀਂ। ਰੋ ਕੇ ਕਿਹੜਾ ਕੁਛ
ਇੱਕ ਅੰਨਾ ਹਜ਼ਾਰੇ ਨੇ ਮਰਨ ਵਰਤਨ ਰੱਖਿਆ ਸੀ, ਸਰਕਾਰ ਡਿੱਗ ਪਈ ਸੀ, ਤੇ ਸਾਡੇ ਮਰਨ ਵਰਤ ਦਾ ਫਰਕ ਕਿਉਂ ਨਹੀਂ ਪੈਂਦਾ?
ਉਹ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਜੀ ਵੀ ਆਪਸ ਵਿੱਚ ਫਟ ਗਏ ਇਹ, ਜੇ ਆਪਸ ਵਿੱਚ ਇੱਕ ਥਾਂ ਹੋ ਕੇ ਚੱਲਦੇ ਤਾਂ ਆਪੇ ਫਰਕ ਪੈਣਾ ਹੀ ਸੀਗਾ। ਉਦੋਂ ਪਿਛਲੀ ਵਾਰ ਕਿਵੇਂ ਦਬਦੇ ਸੀ ਥਾਂ ਥਾਂ, ਹੁਣ ਨਹੀਂ ਦਬਦੇ, ਅੱਡੋ ਅੱਡੀ ਹੋਏ ਬੈਠੇ ਆ ਸਾਰੇ। ਆਪਾਂ ਨੂੰ ਤਾਂ ਦੀਂਦੇ ਹੀ ਆ ਹੁਣ ਵੀ ਇਹ ਅੱਡੋ ਅੱਡ।
ਮਤਲਬ ਜੇਕਰ ਏਕਾ ਹੋਵੇ ਤਾਂ ਇਹਦੇ ਨਤੀਜੇ ਕੁਝ ਹੋਰ ਹੋ ਸਕਦੇ।
ਫਰਕ ਪੈ ਸਕਦਾ ਇਹ 'ਚ, ਨਤੀਜੇ ਤਾਂ ਫਰਕ ਪਊਗਾ ਫਿਰ।
ਦੂਜੇ ਪਾਸੇ ਆਪਾਂ ਇੱਧਰ ਖਾਲਸਾ ਜੀ ਉਹ ਵੀ ਆਏ, ਆਪਾਂ ਇਹਨਾਂ ਨੂੰ ਵੀ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੰਨੇ ਦਿਨ ਹੋ ਗਏ, ਡੇਢ ਮਹੀਨੇ ਤੋਂ ਵੱਧ ਹੋ ਗਿਆ ਡੱਲੇਵਾਲ ਸਾਹਿਬ ਨੂੰ ਸਾਰਾ ਕੁਝ ਛੱਡੇ ਹੋਏ ਨੂੰ, ਤੇ ਹਜੇ ਤੱਕ ਕੋਈ ਸੁਣਵਾਈ ਨਹੀਂ, ਕੀ ਲੱਗਦਾ?
ਇਹ ਜੀ ਸੁਣਵਾਈ ਹੋਣੀ ਚਾਹੀਦੀ ਹੈ ਸਾਨੂੰ। ਅਸੀਂ ਕਿਸਾਨਾਂ ਨੂੰ ਬਹੁਤ ਘਾਟਾ ਪੈ ਰਿਹਾ ਇਹ ਗੱਲ ਦਾ। ਜਦੋਂ ਅਸੀਂ ਮਰਨ ਮਰਦੇ ਹੋ ਗਏ, ਸਰਕਾਰਾਂ ਦੇ ਹਜੇ ਵੀ ਜੂਸ ਖਰਕੀ ਪਿੰਡੇ ਤੇ। ਇੰਨੀਆਂ ਕੀ ਬੇਨਤੀਆਂ ਆਪਣੇ ਕੋਲ ਤਾਂ, ਹੋਰ ਵੱਧ ਬੇਨਤੀ ਕੋਈ।
ਇਹ ਇੱਕ ਜਦੋਂ ਕਹਿੰਦੇ ਆ ਵੀ ਇੱਕ ਇਨਸਾਨ ਦੀ ਜਾਨ ਸਭ ਤੋਂ ਵੱਡੀ ਕੀਮਤੀ ਹੁੰਦੀ ਹੈ, ਸੁਪਰੀਮ ਕੋਰਟ ਵੀ ਕਹਿੰਦਾ ਵੀ ਭਾਈ ਡੱਲੇਵਾਲ ਸਾਹਿਬ ਦੀ ਜਾਨ ਬਚਣੀ ਚਾਹੀਦੀ ਹੈ, ਤੇ ਸਰਕਾਰ ਨੂੰ ਵੀ ਕਹਿੰਦੇ ਆ ਵੀ ਪੰਜਾਬ ਸਰਕਾਰ ਨੂੰ ਵੀ ਕਹਿੰਦਾ ਸੁਪਰੀਮ ਕੋਰਟ, ਤੇ ਉਹ ਕਹਿੰਦੇ ਵੀ ਪਰ ਜਿਨ੍ਹਾਂ ਨੇ ਕਰਨਾ ਉਹਨਾਂ ਨੂੰ ਨਹੀਂ ਕਹਿੰਦੇ।
ਠੀਕ ਹੈ, ਉਹ ਫਿਰ ਉਹੀ ਤਾਂ ਗੱਲ ਆ ਗਈ ਜੀ ਵੀ ਜਦੋਂ ਮਰਨ ਤੋਂ ਆਪਾਂ ਡਰਦੇ, ਉਹ ਮਰਨ ਤੋਂ ਬੇਪਰਵਾਹ ਹੈ, ਉਹਦੀ ਹਮਦਰਦੀ ਕੋਈ ਕਰ ਹੀ ਨਹੀਂ ਰਿਹਾ ਗਾ, ਨਾ ਕੋਈ ਕਿਸਾਨ ਹੀ ਕਰਦੇ ਏਡੀ। ਪਹਿਲੀ ਵਾਰ ਧਰਨੇ ਲਾਏ ਕਿਸਾਨਾਂ ਨੇ ਜਾ ਕੇ ਪੂਰੇ ਦਿੱਲੀ ਦੇ ਵਿੱਚ, ਹੁਣ ਕਿਸੇ ਬਿਰਲੇ ਬਿਰਲੇ ਪਿੰਡਾਂ ਦੇ ਵਿੱਚੋਂ ਜਾ ਰਹੇ ਆ। ਜੇ ਅਸੀਂ ਜਾਗੀਏ ਤਾਂ ਉਹਨਾਂ ਦੀ ਕੀ ਤਾਕਤ ਨਾ ਮੰਨਣ, ਇਹ ਗੱਲ ਹੁੰਦੀ ਹੈ।
ਮਤਲਬ ਕਿ ਜੇਕਰ ਸਾਰੇ ਇਕੱਠੇ ਹੋਣਗੇ ਫੇਰ ਹੀ ਕੋਈ ਮਸਲਾ ਹੱਲ ਹੋਊਗਾ।
ਹਾਂ, ਇਹ ਹੱਲ ਤਾਂ ਤਾਂ ਹੀ ਹੁੰਦਾ ਹੁੰਦਾ ਜੇ ਅੱਗੇ ਵੀ ਕਹੀ ਗਏ ਗਏ ਸੀਗੇ, ਹੱਲ ਤਾਂ ਹੀ ਹੋਇਆ ਸੀ, ਹੁਣ ਵੀ ਹੱਲ ਹੋ ਸਕਦਾ, ਹੱਲ ਦੀ ਕੋਈ ਗੱਲ ਨਹੀਂ ਹੁੰਦੀ ਗੀ। ਇਹ ਆਪਾਂ ਪ੍ਰੋਪਗੈਂਡਾ ਇਕੱਠ ਕਰ ਰਹੇ ਹਾਂ।
ਅੱਗੇ ਤਾਂ ਜਦੋਂ ਸਾਰਾ ਏਕਾ ਸੀਗਾ, ਦੁਕਾਨਦਾਰ ਵੀ, ਮਜ਼ਦੂਰ ਵੀ, ਹਰ ਬੰਦਾ ਉਦੋਂ ਇਸ ਉਸ ਅੰਦੋਲਨ 'ਚ ਸੀਗਾ, ਇਸ 'ਚ ਕਿਉਂ ਘਾਟ ਲੱਗਦੀ ਹੈ?
ਇਹ ਘਾਟ ਜਦੋਂ ਸਾਡੇ ਮੂਹਰਲੇ ਬੰਦੇ ਸਾਨੂੰ ਵੇਚ ਜਾਂਦੇ ਆ, ਉਹ ਵੇਚ ਗਿਆ ਸਾਨੂੰ, ਵੇਚਣ ਦੇ ਕਰਕੇ ਵਿੱਚ ਅਸੀਂ ਇਹਨੇ ਵੀ ਉਹਦਾ ਵੇਚ ਗਿਆ ਤੇ ਅਸੀਂ ਤਾਂ ਕਾਸੇ ਜੋਗਰੇ ਨਹੀਂ ਰਹਿ ਗਏ, ਇਸੀ ਹੈ ਨਾ।
ਦੂਜੇ ਪਾਸੇ ਆਪਾਂ ਹੋਰ ਵੀ ਬਾਈ ਜੀ ਆਏ, ਆਪਾਂ ਗੱਲ ਕਰਦੇ ਹਾਂ ਇਹਨਾਂ ਨਾਲ। ਆਪਾਂ ਬਾਈ ਜੀ, ਇੰਨਾ ਚਿਰ ਹੋ ਗਿਆ, ਹਜੇ ਤੱਕ ਸਰਕਾਰਾਂ ਨੇ ਕੋਈ ਹੱਲ ਨਹੀਂ ਕੀਤਾ, ਡੱਲੇਵਾਲ ਸਾਹਿਬ ਦੀ ਜ਼ਿੰਦਗੀ ਨੂੰ ਵੀ ਹੁਣ ਦਿਨ ਬ ਦਿਨ ਖਤਰਾ ਵੱਧਦਾ ਜਾਂਦਾ।
ਉਹ ਤਾਂ ਵਧੀ ਜਾਂਦਾ, ਉਹ ਤਾਂ ਹੁਣ ਥਾਂ ਤੇ ਹੋਇਆ ਪਿਆ, ਰਾਤ ਤਾਂ ਘਟ ਹੀ ਗਈ ਸਿਹਤ ਉਹਦੀ, ਬਾਹਲੀ ਡਾਊਨ ਹੋ ਗਈ ਸੀ।
ਅੱਜ ਸਵੇਰ ਬਹੁਤ ਜ਼ਿਆਦਾ ਡਾਊਨ ਸੀ।
ਹਾਂ, ਅੱਜ ਵੀ ਜਾ ਮੈਂ ਹੁਣ ਖਬਰਾਂ ਸੁਣ ਕੇ ਆਇਆ, ਹੁਣ ਵੀ ਡਾਊਨ ਹੀ ਦੱਸੀ ਜਾਂਦੇ ਆ।
ਇਹ ਤਾਂ ਮਤਲਬ ਤਾਂ ਫਿਰ ਸਰਕਾਰ ਉਡੀਕ ਰਹੀ ਆ ਵੀ ਕੁਝ ਹੋਵੇ।
ਹਾਂ ਹਾਂ, ਸਰਕਾਰ ਦੇਖ ਰਹੀ ਹੈ, ਸਰਕਾਰ ਕਰਦੀ ਕੁਛ ਨਹੀਂ ਗੀ, ਕਿਸਾਨਾਂ ਨਹੀਂ ਤਾਂ ਝਾਕਦੀ ਨਹੀਂ।
ਇਹ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਆਪਾਂ ਵੀ ਆਪਣੇ ਵੀ ਲੋਕ ਆ ਜਾਂ ਕਿਸਾਨ ਜਥੇਬੰਦੀਆਂ ਜੇ ਵੀ ਉਹਨਾਂ ਚਿਰ ਹੁਣ ਆਪਾਂ ਬਾਅਦ ਚ ਨਾ ਕੈਂਡਲ ਮਾਰਚ ਕੱਢਣ ਬੜੇ ਛੇਤੀ ਕੱਢਦੇ ਆ ਹਨਾ, ਜਿਹੜੇ ਜਦੋਂ ਬੰਦਾ ਜਿਉਂਦਾ ਹੁੰਦਾ ਉਹਦੀ ਕਦਰ ਨਹੀਂ ਪਾਉਂਦੇ ਤੇ ਮਰਨ ਤੋਂ ਬਾਅਦ ਆਪਾਂ ਵੀ ਬਹੁਤ ਕੁਝ ਕਰਦੇ ਆ।
ਇਹ ਤਾਂ ਫਿਰ ਦਸੀ ਜਾਂਦਾ।
ਇਹ ਸੀ ਪਿੰਡਾਂ ਦੇ ਲੋਕਾਂ ਦੀ ਰਾਏ। ਤੁਸੀਂ ਜੁੜੇ ਰਹੋ daily desk tv ਦੇ ਨਾਲ। jagjeet singh dallewal ਲਈ ਉਹਨਾਂ ਦੀ ਜੇਕਰ ਤੁਸੀਂ ਕਿਸੇ ਵੀ ਖਿੱਤੇ ਨਾਲ ਸੰਬੰਧਿਤ ਹੋ ਤਾਂ ਇੱਕ ਇਨਸਾਨੀਅਤ ਦੇ ਨਾਤੇ ਉਹਨਾਂ ਦੀ ਜ਼ਿੰਦਗੀ ਦੇ ਲਈ ਅਰਦਾਸ ਜ਼ਰੂਰ ਕਰਿਓ ਜੀ। ਜੁੜੇ ਰਹੋ daily desk tv ਦੇ ਨਾਲ। ਬਹੁਤ ਬਹੁਤ ਧੰਨਵਾਦ।